ਪਿੰਡ ਦੇ ਸਾਰੇ ਪਿੰਡ ਦੇ ਸਹਿਯੋਗ ਨਾਲ ਜੀ, ਤੇ ਪਿੰਡ ਸਾਡਾ ਸਾਥ ਦੇਵੇ। ਅੱਜ ਅਸੀਂ ਕਾਗਜ਼ ਭਰ ਕੇ ਅੱਜ ਮੁੱਦਾ ਚੱਕਿਆ ਜੀ ਅੱਜ ਤੋਂ ਵੀ ਪਿੰਡ ਦਾ ਕੁਝ ਕਰਕੇ ਵਿਖਾਈਏ।
ਚੁਣਨ ਤੋਂ ਬਾਅਦ ਪਿੰਡ ਦੇ ਵਿਕਾਸ ਦੇ, ਪਿੰਡ ਦੇ ਕੰਮ ਅਸੀਂ ਜੀ ਜੀ ਲਾ ਕੇ ਕਰਾਂਗੇ। ਇਹ ਪਿੰਡ ਦੇ ਸਹਿਯੋਗ ਦੀ ਲੋੜ ਹੈ। ਹਰ ਇੱਕ ਨੂੰ ਅਸੀਂ ਹਰ ਇੱਕ ਕੋਲ ਜਾਵਾਂਗੇ, ਹਰ ਇੱਕ ਤੋਂ ਵੋਟ ਮੰਗਾਂਗੇ।
ਪਿੰਡ ਦਾ
ਸਾਰੇ ਇੱਕ ਬੰਦੇ ਨੂੰ ਵੋਟ ਦਾ ਅਧਿਕਾਰ ਹੈ। ਸਾਨੂੰ ਆਪਣੇ ਅਧਿਕਾਰ ਦੀ ਵਰਤੋਂ ਕਰਕੇ ਜਸਵੀਰ ਸਿੰਘ ਨੂੰ ਚੁਣਿਆ ਜਾਵੇ। ਐਂਟਰ ਕਰਤੇ ਜੀ, ਅੱਜ ਤੋਂ ਸਾਡਾ ਸੰਘਰਸ਼ ਹੈ ਜਿਹੜਾ ਸ਼ੁਰੂ ਹੋ ਗਿਆ ਜੀ। ਅਸੀਂ ਚਾਹੁੰਦੇ ਹਾਂ ਵੀ ਅਸੀਂ ਪਿੰਡ ਦਾ ਵਿਕਾਸ ਕਰੀਏ, ਲੋਕ ਸਾਨੂੰ ਮੌਕਾ ਦੇਣ। ਬਾਕੀ ਹਰ ਇੱਕ ਬੰਦੇ ਦੇ ਕੋਲ ਜਾ ਕੇ ਅਸੀਂ ਵੋਟ ਦਾ ਪ੍ਰਚਾਰ ਕਰ ਰਹੇ ਹਾਂ, ਵੋਟ ਮੰਗ ਰਹੇ ਹਾਂ।
ਕਾਗਜ਼ ਭਰ ਰਹੇ ਹਾਂ ਜੀ ਪਿੰਡ ਦੇ ਸਾਰੇ ਪਿੰਡ ਦੇ ਸਹਿਯੋਗ ਨਾਲ ਜੀ, ਤੇ ਪਿੰਡ ਸਾਡਾ ਸਾਥ ਦੇਵੇ। ਅੱਜ ਅਸੀਂ ਕਾਗਜ਼ ਭਰ ਕੇ ਅੱਜ ਮੁੱਦਾ ਚੱਕਿਆ ਜੀ ਅੱਜ ਤੋਂ ਵੀ ਪਿੰਡ ਦਾ ਕੁਝ ਕਰਕੇ ਵਿਖਾਈਏ, ਵੀ ਇੱਥੋਂ ਅੱਜ ਸਟਾਰਟਿੰਗ ਹੈ ਜੀ ਸਾਡੀ। ਬਾਕੀ ਇਹ ਬਾਈ ਦੱਸ ਦੇਣਗੇ।
ਅੱਜ ਪੱਤਰ ਭਰਤੇ ਜੀ, ਅਸੀਂ ਪੇਪਰ ਭਰਤੇ।
ਕੀ ਕਹੋਗੇ ਅੱਜ ਨਾਮਜ਼ਦਗੀ ਪੱਤਰ?
ਅੱਜ ਨਾਮਜ਼ਦਗੀ ਪੱਤਰ ਅਸੀਂ ਐਂਟਰ ਕਰਤੇ ਜੀ। ਅੱਜ ਤੋਂ ਸਾਡਾ ਸੰਘਰਸ਼ ਹੈ ਜਿਹੜਾ ਸ਼ੁਰੂ ਹੋ ਗਿਆ ਜੀ। ਅਸੀਂ ਚਾਹੁੰਦੇ ਹਾਂ ਵੀ ਅਸੀਂ ਪਿੰਡ ਦਾ ਵਿਕਾਸ ਕਰੀਏ, ਲੋਕ ਸਾਨੂੰ ਮੌਕਾ ਦੇਣ। ਬਾਕੀ ਹਰ ਇੱਕ ਬੰਦੇ ਦੇ ਕੋਲ ਜਾ ਕੇ ਅਸੀਂ ਵੋਟ ਦਾ ਪ੍ਰਚਾਰ ਕਰ ਰਹੇ ਹਾਂ, ਵੋਟ ਮੰਗ ਰਹੇ ਹਾਂ। ਸਾਰੇ ਇੱਕ ਬੰਦੇ ਨੂੰ ਵੋਟ ਦਾ ਅਧਿਕਾਰ ਹੈ। ਸਾਨੂੰ ਆਪਣੇ ਅਧਿਕਾਰ ਦੀ ਵਰਤੋਂ ਕਰਕੇ ਜਸਵੀਰ ਸਿੰਘ ਨੂੰ ਚੁਣਿਆ ਜਾਵੇ। ਚੁਣਨ ਤੋਂ ਬਾਅਦ ਪਿੰਡ ਦੇ ਵਿਕਾਸ ਦੇ, ਪਿੰਡ ਦੇ ਕੰਮ ਅਸੀਂ ਜੀ ਜੀ ਲਾ ਕੇ ਕਰਾਂਗੇ।
ਇਹੀ ਜਿਵੇਂ ਬਾਈ ਨੇ ਇਹਨਾਂ ਨੇ ਕਿਹਾ ਜੀ, ਇਹਨਾਂ ਨੂੰ ਲੈ ਕੇ ਆਪਾਂ ਵੀ ਸਾਰੇ ਪਿੰਡ ਦਾ ਆਪਾਂ ਵਿਕਾਸ ਕਰਨਾ ਜੀ। ਜਿਵੇਂ ਆਪਣੇ ਪਿੰਡ ਦੇ ਅਧੂਰੇ ਕੰਮ ਰਹਿ ਗਏ, ਉਹ ਆਪਾਂ ਕਰਕੇ ਦਿਖਾਉਣੇ ਜੀ। ਬਸ ਅੱਜ ਤੋਂ ਕੰਮ ਸਟਾਰਟ ਹੈ ਜੀ। ਬਾਕੀ ਤੁਸੀਂ
ਬਾਕੀ ਪਿੰਡ ਦੇ ਸਹਿਯੋਗ ਦੀ ਲੋੜ ਹੈ। ਹਰ ਇੱਕ ਨੂੰ ਅਸੀਂ ਹਰ ਇੱਕ ਕੋਲ ਜਾਵਾਂਗੇ, ਹਰ ਇੱਕ ਤੋਂ ਵੋਟ ਮੰਗਾਂਗੇ।
ਪਿੰਡ ਦਾ ਸਾਥ ਚਾਹੀਦਾ ਬਸ ਜੀ ਸਾਨੂੰ। ਪਿੰਡ ਦਾ ਸਾਥ ਦੇਣ ਕਰਨੀ ਅਸੀਂ ਕੰਮ ਕਰਕੇ ਦਿਖਾਵਾਂਗੇ।